ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਪਹੁੰਚੇ ਹਾਂ ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ। ਇੱਥੇ ਆਪਾਂ ਪਾ ਰਹੇ ਹਾਂ ਕੁਲਵਿੰਦਰ ਬਾਈ ਦੇ ਪਾਈਪਲਾਈਨ ਜੀ। ਇੱਥੇ ਜਿਹੜਾ ਆਪਾਂ ਪਾਈਪ ਪਾ ਰਹੇ ਹਾਂ ਜੀ, ਇਹ ਪਾਈਪ ਆ ਜੀ ਨੀਲੇ ਰੰਗ ਦਾ। ਇਹਦੀ ਕੁਆਲਿਟੀ ਚੈੱਕ ਕਰਾਉਣਾ ਤੁਹਾਨੂੰ ਜੀ। ਇਹ ਦੇਖ ਸਕਦੇ ਹੋ, ਪੂਰੀ ਪ੍ਰੋਪਰ ਮੋਟਾਈ ਹੈ ਜੀ ਇਹਦੀ, ਸਾਰੇ ਦੇ ਸਾਰੇ ਪਾਈਪ ਦੀ ਜਿਹੜੀ ਹੈ ਸੇਮ ਆ ਗਈ। ਤੇ ਇਹਦਾ ਚੜ੍ਹਾਅ ਵੀ ਆ ਘੱਟੋ ਘੱਟ ਫੁੱਟ ਤੋਂ ਜ਼ਿਆਦਾ ਜਿਹੜਾ ਇਹਦਾ ਚੜ੍ਹਾਅ ਹੈਗਾ ਜੀ। ਜੇ ਆਪਾਂ ਸਹੀ ਤਰੀਕੇ ਨਾਲ ਜੋੜ ਲਾਉਣੇ ਆ ਤਾਂ ਤੁਹਾਨੂੰ ਅੱਗੇ ਆਪਾਂ ਜੋੜ ਲੱਗਦੀ ਦੀ ਵੀਡੀਓ ਵੀ ਦਿਖਾਵਾਂਗੇ। ਤੇ ਇਹਨਾਂ ਦਾ ਨੰਬਰ ਆਪਾਂ ਜਿੱਥੇ ਪਾਈਪ ਆਏ ਨੇਗੇ, ਸਕਰੀਨ ਦੇ ਉੱਤੇ ਕਾਰਡ ਇਹਨਾਂ ਦਾ ਐਡ ਕਰਾਂਗੇ। ਜਿਹੜੇ ਜਿਹੜੇ ਵੀਰ ਨੇ ਪਾਈਪਲਾਈਨ ਪਵਾਉਣੀ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ ਜੀ।
ਤੇ ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ ਜੋੜ ਲਾਉਣ ਦਾ ਪ੍ਰੋਸੈਸ। ਇਹ ਪਾਈਪ ਗਰਮ ਬਹੁਤ ਜ਼ਿਆਦਾ ਛੇਤੀ ਹੋ ਜਾਂਦਾ। ਇਹ ਆਪਾਂ ਗਰਮ ਕਰਿਆ ਜੀ ਡੀਜ਼ਲ ਤੇ। ਤੇ ਬਾਕੀ ਤੁਸੀਂ ਸਾਰਾ ਜਿਹੜਾ ਪ੍ਰੋਸੈਸ ਆ ਦੇਖ ਸਕਦੇ ਹੋ, ਇਸ ਤਰ੍ਹਾਂ ਨਾਲ ਇਹਦਾ ਜੋੜ ਲੱਗਦਾ ਜੀ। ਚੜ੍ਹਾਅ ਤਾਂ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕੇ ਆਂਗੇ। ਤੇ ਹੁਣ ਆਪਾਂ ਇੱਕ ਇਹਦੀ ਪਾਈਪ ਦੀ ਹੋਰ ਖਾਸੀਅਤ ਦੱਸਣ ਜਾ ਰਹੇ ਹਾਂ। ਜਿਵੇਂ ਕਿ ਆਪਾਂ ਪਹਿਲਾਂ ਪਾਈਪਾਂ ਦੇ ਉੱਪਰ ਕੱਪੜਾ ਲਾਉਂਦੇ ਸੀਗੇ, ਕਿਉਂਕਿ ਐਲਬੋਟੀਆਂ ਦੇ ਵਿੱਚ ਲੂਜ਼ ਰਹਿੰਦੇ ਸੀ, ਤਾਂ ਇਹਦੇ ਉੱਤੇ ਉਹ ਕੱਪੜਾ ਲਾਉਣ ਦੀ ਵੀ ਲੋੜ ਨਹੀਂ, ਕਿਉਂਕਿ ਇਹਦੇ ਜਿਹੜੇ ਸਾਈਜ਼ ਬਣੇ ਨੇ ਉਹ ਐਲਬੋਟੀਆਂ ਦੇ ਸੇਮ ਬਣੇ ਹੋਏ ਨੇਗੇ। ਤੇ ਤੁਸੀਂ ਲਾਈਨ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਜੋੜ ਆ ਜਿਹੜਾ ਪੂਰਾ ਵਧੀਆ ਲੱਗਿਆ ਹੋਇਆ ਹੈਗਾ, ਬਿਲਕੁਲ ਵੀ ਸਕ੍ਰੈਪ ਨਹੀਂ ਇਹਦੇ ਵਿੱਚ ਜਾਂਦੀ। ਤੇ ਜੇ ਕਿਸੇ ਨੇ ਵੀ ਇਹ ਪਾਈਪ ਮੰਗਵਾਉਣੇ ਹੋਣ ਤਾਂ ਦਿੱਤੇ ਨੰਬਰਾਂ ਤੇ ਫੋਨ ਕਰਕੇ ਮੰਗਵਾ ਸਕਦਾ। ਇਹ ਤੁਹਾਡੇ ਖੇਤ ਤੱਕ ਪਹੁੰਚਾਉਣ ਦਾ ਵੀ ਇਹਨਾਂ ਕੋਲੇ ਪੂਰਾ ਪ੍ਰਬੰਧ ਹੈ ਜੀ। ਵੀਡੀਓ ਦੇਖਣ ਦੇ ਲਈ ਬਹੁਤ ਬਹੁਤ।